ਪ੍ਰਧਾਨ ਮੰਤਰੀ ਮੋਦੀ ਨੇ ਆਪਣੇ ਨਾਮ ਕੀਤਾ ਇੱਕ ਹੋਰ ਰਿਕਾਰਡ, ਸਾਰੇ ਵੱਡੇ ਲੀਡਰਾਂ ਨੂੰ ਛੱਡਿਆ ਪਿੱਛੇ। ਪ੍ਰਧਾਨ ਮੰਤਰੀ ਮੋਦੀ ਦੇ ਸੋਸ਼ਲ ਮੀਡੀਆ ਪਲੇਟਫਾਰਮ X ਤੇ ਫੋਲੋਅਰਸ ਦੀ ਗਿਣਤੀ 100 ਮਿਲੀਅਨ ਤੋਂ ਪਾਰ ਹੋ ਗਈ ਹੈ ਤੇ ਦੁਨੀਆ ਦੇ ਸਭ ਤੋਂ ਵੱਧ ਫੋਲੋ ਕੀਤੇ ਜਾਣ ਵਾਲੇ ਨੰਬਰ 1 ਲੀਡਰ ਬਣ ਗਏ ਨੇ। ਤੁਹਾਨੂੰ ਦੱਸ ਦਈਏ, ਪ੍ਰਧਾਨ ਮੰਤਰੀ ਮੋਦੀ ਨੇ ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ, ਜਿਨ੍ਹਾਂ ਦੇ 38.1 ਮਿਲੀਅਨ ਫੋਲੋਅਰਸ ਨੇ, ਦੁਬਈ ਦੇ ਸ਼ਾਸਕ ਸ਼ੇਖ ਮੁਹੰਮਦ, ਜਿਨ੍ਹਾਂ ਦੇ 11.2 ਮਿਲੀਅਨ ਫੋਲੋਅਰਸ ਨੇ ਅਤੇ ਪੋਪ ਫਰਾਂਸਿਸ 18.5 ਮਿਲੀਅਨ ਫੋਲੋਅਰਸ ਵਰਗੇ ਵਿਸ਼ਵ ਦੇ ਹੋਰ ਨੇਤਾਵਾਂ ਨੂੰ ਪਿੱਛੇ ਛੱਡ ਦਿੱਤਾ ਹੈ। ਇੰਨਾ ਹੀ ਨਹੀਂ, ਲੋਕ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ, ਜਿਨ੍ਹਾਂ ਦੇ 26.4 ਮਿਲੀਅਨ ਨੇ, ਸਮਾਜਵਾਦੀ ਪਾਰਟੀ ਦੀ ਅਖਿਲੇਸ਼ ਯਾਦਵ ਦੇ 19.9 ਮਿਲੀਅਨ, ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਦੇ 7.4 ਮਿਲੀਅਨ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ 27.5 ਮਿਲੀਅਨ ਫੋਲੋਅਰਸ ਨੇ, ਜੋ ਸਾਰੇ ਮਿਲ ਕੇ ਵੀ ਪ੍ਰਧਾਨ ਮੰਤਰੀ ਮੋਦੀ ਦੇ ਇਕੱਲੇ ਫੋਲੋਅਰਾਂ ਦੇ ਬਰਾਬਰ ਵੀ ਨਹੀਂ। 100 ਮਿਲੀਅਨ ਫੋਲੋਅਰਸ ਨਾਲ ਮੋਦੀ ਜੀ ਦੁਨੀਆ ਦੇ ਇਕਲੌਤੇ ਪਹਿਲੇ ਨੇਤਾ ਨੇ ਜਿਨ੍ਹਾਂ ਨੇ ਇਹ ਅੰਕੜਾ ਪਾਰ ਕੀਤਾ ਹੈ, ਜਿਸ ਨਾਲ ਇਹ ਸਾਬਿਤ ਹੁੰਦਾ ਹੈ ਕਿ ਮੋਦੀ ਜੀ ਇਕੱਲੇ ਹੀ ਭਾਰਤ ਨਹੀਂ, ਪੂਰੀ ਦੁਨੀਆ 'ਚ ਪਸੰਦ ਕੀਤੇ ਜਾਣ ਵਾਲੀ ਸ਼ਖਸੀਅਤ ਨੇ ਤੇ ਵਿਸ਼ਵ ਦੇ ਇੱਕੋ ਇੱਕ ਦਮਦਾਰ ਨੇਤਾ ਨੇ।